ਇਹਦੇ ਵਿੱਚ ਸਾਡੇ ਕੋਲ ਇੱਕ ਐਫ ਆਈ ਆਰ ਰਜਿਸਟਰ ਹੋਈ ਹੈ, F I R number ਇੱਕ ਸੌ ਪੱਚੀ ਅੰਡਰ ਸੈਕਸ਼ਨ ਬਾਈ ਬੀ ਇਕਾਹਠ ਪਚਾਸੀ N D P S act, ਥਾਣਾ ਸੰਗਤ, ਅ, ਜਿਹਦੇ ਵਿੱਚ ਐਸ ਟੀ ਐਫ ਦੀ ਪੁਲਿਸ ਪਾਰਟੀ ਤੇ ਸਾਡਾ ਥਾਣਾ ਸੰਗਤ ਦੇ ਪੁਲਿਸ ਪਾਰਟੀ ਕੰਬਾਈਨਡ ਆਪਰੇਸ਼ਨ ਦੇ ਵਿੱਚ ਅ, ਦੇ ਤਹਿਤ ਅ, ਥਾ ਅ, ਪਿੰਡ ਪੱਕਾ ਕਲਾ ਦੇ ਵਿੱਚ ਅ, ਦੌਰਾਨੇ ਗਸ਼ਤ ਇੱਕ ਵਿਅਕਤੀ ਜੋ ਨੂੰ ਸ਼ੱਕ ਦੇ ਬਿਨਾਹ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ ਚਾਰ ਸੌ ਗੋਲੀਆਂ ਨਸ਼ੀਲੀਆਂ ਟਰਾਮਾਡੋਲ ਬਰਾਮਦ ਕੀਤੀਆਂ ਗਈਆਂ, ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ, ਇਹ ਪੱਕਾ ਕਲਾਂ ਦਾ ਹੀ ਰਹਿਣ ਵਾਲਾ, ਇਹਦੀ ਉਮਰ ਕਰੀਬ ਬੱਤੀ ਸਾਲ ਹੈ ਤੇ ਇਹਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਰਿਮਾਂਡ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕ ਇਹਦੇ ਚੰਗੀ ਤਰ੍ਹਾਂ ਖੰਗਾਲੇ ਜਾ ਸਕਣ। ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਹਦੇ ਉੱਪਰ ਇੱਕ ਪਹਿਲਾਂ ਵੀ ਅ, ਪਰਚਾ ਦਰਜ ਹੈ ਜੋ ਕਿ ਥਾਣਾ ਸੰਗਤ ਵਿਖੇ।